ਪੈਸਿਆਂ ਦੇ ਲੈਣ ਦੇਣ ਦੇ ਵਿੱਚ ਦੋ ਭਰਾਵਾਂ ਅਤੇ ਪਿਤਾ ਨੂੰ ਬਣਾਇਆ ਬੰਧਕ।
ਜੀ ਜਦੋਂ ਬੂਹਾ ਖੜਕਾਇਆ, ਆ ਕੇ ਭੰਨਿਆ ਬਹੁਤ ਜ਼ੋਰ ਨਾਲ, ਇਹਨਾਂ ਨੇ ਬੂਹੇ ਅੰਦਰੋਂ ਬੰਦ ਕੀਤੇ।
ਕਾਨੂੰਨ ਵਿਵਸਥਾ ਤੇ ਲੱਗੇ ਸਵਾਲੀਆ ਚਿੰਨ੍ਹ।
ਬਾਈ ਜਦੋਂ ਸਾਡੇ ਬੂਹਾ ਖੜਕਾਉਣ ਨਾਲ ਫਿਰ ਇਹਨਾਂ ਨੇ ਪੰਦਰਾਂ ਦਸ ਪੰਦਰਾਂ ਮਿੰਟ ਬਾਅਦ ਇਹਨਾਂ ਬੂਹਾ ਖੋਲ੍ਹਿਆ। ਬੂਹਾ ਖੋਲ੍ਹਦਿਆਂ ਇੱਕ ਮੁੰਡਾ ਬਾਹਰ ਨਿਕਲਿਆ, ਉਹਨੇ ਬਾਹਰੋਂ ਉਹਦੀ
ਯਾਰ
ਕਰਦੇ ਗਿਆ ਤੇ ਹੋਰ ਵੀ ਇਹਨਾਂ ਦੇ ਹੋਰ ਬੰਦੇ ਆਏ ਜੀ। ਉਹ ਮੁੜ ਕੇ ਬਾਰ-ਬਾਰ ਘੁੰਮਦੇ ਰਹੇ ਕਾਫੀ। ਜਿਹੜੇ ਅੰਦਰ ਸੀ ਅੱਠ ਦਸ ਬੰਦੇ, ਉਹਨਾਂ ਨਾਲ ਸਾਡੀ ਮਤਲਬ ਕਿ ਹੱਥੋਂ ਪਾਈ ਤੱਕ ਹੋਣ ਤੱਕ ਪਹੁੰਚੇ।
ਲਗਭਗ ਛੇ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਨਹੀਂ ਕਰ ਰਹੀ ਕੋਈ ਠੋਸ ਕਾਰਵਾਈ।
ਅਸੀਂ ਪੁੱਛਣਾ ਸੀ ਕਿ ਕਿਉਂ ਤੁਸੀਂ ਅੰਦਰ ਦਿੱਤਾ ਜੀ ਭਰਾ ਨੂੰ? ਸਾਡਾ ਤਾਂ ਮੇਨ ਇਹੋ ਫਰਜ਼ ਸੀ, ਅਸੀਂ ਦਿੱਤਾ ਹੀ।
ਸਾਰਾ ਮਾਮਲਾ ਪਹੁੰਚਿਆ ਹਾਈ ਕੋਰਟ।
ਸੋਨੇ ਦੀ ਮੇਰੇ ਨਾਲ ਗੱਲ ਸੀ, ਮੈਂ ਕਮੇਟੀਆਂ ਪਾਈਆਂ ਸੀ ਤੇ ਮੇਰੇ ਨਾਲ ਰੱਖਦੇ, ਮੇਰੇ ਬ੍ਰਦਰ ਨੂੰ ਕਿਉਂ ਚੁੱਕ ਕੇ ਅੰਦਰ ਦਿੱਤਾ ਗਿਆ? ਤਿੰਨ ਚਾਰ ਘੰਟੇ ਅੰਦਰ ਰੱਖਿਆ ਗਿਆ।
ਮਾਨਯੋਗ ਹਾਈ ਕੋਰਟ ਵੱਲੋਂ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ ਦੇ ਤਹਿਤ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਇਨਵੈਸਟੀਗੇਸ਼ਨ ਕਰਕੇ ਕਾਰਵਾਈ ਕਰਨ ਦੇ ਦਿੱਤੇ ਆਦੇਸ਼।
ਹਾਂਜੀ, ਸਾਨੂੰ ਵੀ, ਮੇਰੇ ਪਿਤਾ ਜੀ ਨੂੰ ਵੀ ਅੰਦਰ ਰੱਖਿਆ ਗਿਆ, ਪਰ ਇਹਨਾਂ ਗੁੰਡਾਗਰਦੀ ਦਾ ਪੂਰਾ ਰਾਜ ਰੱਖਿਆ ਗਿਆ।
ਬਣਾ ਯਾਰ, ਬਣਾ। ਇਹ ਬੰਦੇ ਨੇ ਬੰਦ ਰੱਖਿਆ ਮੇਰੇ ਬੱਚੇ ਨੂੰ। ਬਣਾ ਯਾਰ, ਦੋ ਘੰਟੇ ਤੋਂ ਬੰਦ ਰੱਖਿਆ, ਨਾ ਇਹਨਾਂ ਕੋਈ ਪਾਣੀ ਧਾਣੀ ਨਹੀਂ ਇਹਨਾਂ ਬੱਚੇ ਨੂੰ ਪੀਣ ਦਿੱਤਾ। ਬਣਾ ਯਾਰ, ਯਾਰ ਬਣਾ ਤੂੰ ਇੱਥੇ ਕਰ, ਬੰਦ ਕਰ। ਬਣਾ ਯਾਰ, ਸੁਣੀ ਨਹੀਂ ਗੱਲ ਤੇ।
ਭੰਨਿਆ ਬੂਹਾ ਇਹਨਾਂ ਦਾ ਖੜਕਾ ਕੇ ਤੇ ਇਹਨਾਂ ਦੇ ਬੱਚੇ ਆਪਣੇ ਨੂੰ ਮੈਂ ਅੰਦਰੋਂ
ਬੰਦ ਰੱਖਿਆ ਕਮਰੇ 'ਚ।
ਇਹਨਾਂ ਨੇ ਮੇ- ਸਾਨੂੰ ਮੁੜ ਕੇ ਤਾਲਾ ਲਾਤਾ ਜਦੋਂ ਰੌਲਾ ਪਿਆ ਵੀ ਸਾਨੂੰ ਵੀ ਨਾ ਬਾਹਰ ਨਿਕਲਣ ਦੇਣ।
ਦਿਮਾਗ ਨਾਲ ਚਪੇੜ ਮਾਰੂ ਤੈਨੂੰ।
ਰੱਬ ਆਸਰੇ ਚੱਲ ਰਹੀ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਜਲਦ ਹੀ ਸੁਧਾਰਨ ਦੀ ਹੈ ਜ਼ਰੂਰਤ।
ਗ੍ਰਾਮ ਦੀ ਕਮੇਟੀ ਪਾਈ ਸੀ, ਜਿਹੜੀ ਇਹਨਾਂ ਕੋਲੋਂ ਵੀਹ ਗ੍ਰਾਮ ਘੱਟ ਦੇ ਫਾਈਨਾਂਸ ਕਰਾਈ ਸੀ ਵਿਕਰਮ ਵਿਕਰਮ ਸਿੰਘ ਕੋਲੋਂ।
ਹੂੰ ਕਹਿੰਦੇ ਕਿਹੜੇ ਵਿਅਕਤੀ ਕੋ? ਵਿਕਰਮ ਸਿੰਘ ਕੋ।
ਹਾਂਜੀ, ਸੱਠ ਗ੍ਰਾਮ ਅਸੀਂ ਸੋਨਾ ਲਿਆ ਸੀ ਉਹਦੇ ਕੋਲੋਂ।
ਹੂੰ ਇਹ ਕਦੋਂ ਦੀ ਗੱਲ ਹੈ, ਕਿਹੜੀ ਤਰੀਕ ਦੀ ਹੈ?
ਇਹ ਅੱਜ ਤੋਂ ਹੁਣ ਤੇ ਛੇ ਮਹੀਨੇ ਝਗੜੇ ਨੂੰ ਹੋ ਗਏ, ਉਸ ਤੋਂ ਛੇ ਮਹੀਨੇ, ਇੱਕ ਸਾਲ ਪਹਿਲੇ ਦੀ ਗੱਲ ਹੈ ਜੀ, ਲਗਭਗ ਸਾਲ ਹੋ ਗਿਆ।
ਲਗਭਗ ਸਾਲ ਹੋ ਚੁੱਕਾ। ਓਕੇ।
ਕਮੇਟੀਆਂ ਸੋਲਾਂ ਸੀ ਟੋਟਲ, ਅੱਸੀ ਗ੍ਰਾਮ ਦੀ ਕਮੇਟੀ ਸੀ, ਪੰਜ ਗ੍ਰਾਮ ਮਹੀਨਾ ਸੀ, ਜਿਹਦੇ ਵਿੱਚੋਂ ਅਸੀਂ ਅੱਠ ਕਮੇਟੀਆਂ ਲਗਭਗ ਤਾਰ ਚੁੱਕੇ ਸੀ। ਅੱਠਾਂ ਕਮੇਟੀਆਂ ਤੋਂ ਬਾਅਦ ਕੀ ਵਾਕਿਆ ਜਿੱਦਣ ਪੰਦਰਾਂ ਦੋ ਨੂੰ ਇਹਨਾਂ ਨੇ ਰਾਤ ਮੇਰੇ ਬ੍ਰਦਰ ਨਾਲ ਵਾਕਿਆ ਕੀਤਾ ਏ, ਉਸ ਤੋਂ ਪਹਿਲੇ ਇੱਕ ਦਿਨ ਪਹਿਲੇ ਮੇਰਾ ਸੱਤ ਲੱਖ ਦਾ ਚੈੱਕ ਲਗਾ ਚੁੱਕੇ ਸੀ, ਪਰ ਉਸ ਦਿਨ ਸਾਨੂੰ ਥਾਣੇ ਦੇ ਵਿੱਚ ਇਹ ਚੀਜ਼ ਬਾਰੇ ਕੁਛ ਵੀ ਦੱਸਿਆ ਨਹੀਂ ਗਿਆ।
ਨਹੀਂ, ਇਹ ਦੱਸੋ ਵੀ ਤੁਹਾਡੇ ਜਦੋਂ ਤੁਸੀਂ ਦੱਸਿਆ ਵਾ ਆਪਣੇ ਬਿਆਨਾਂ 'ਚ ਕਿ ਤੁਸੀਂ ਇੱਕ ਬੱਚੇ ਦੀ ਦਵਾਈ ਲੈਣ ਜਾ ਰਹੇ ਸੀ ਆਪਣੀ ਗੱਡੀ 'ਤੇ, ਉਹਨਾਂ ਵੱਲੋਂ ਫੋਨ ਕਰਕੇ ਤੁਹਾਨੂੰ ਸੱਦਿਆ ਗਿਆ, ਤੇ ਉਸ ਸਮੇਂ ਪਹਿਲੋਂ ਤੁਹਾਡੇ ਬ੍ਰਦਰ ਨੂੰ ਆਪਣੇ ਨਾਲ ਲੈ ਕੇ ਗਏ ਸੀ?
ਹਾਂਜੀ ਹਾਂਜੀ ਮੈਂ ਤੇ ਮੇਰਾ ਬ੍ਰਦਰ ਤੇ ਬ੍ਰਦਰ ਦਾ ਬੇਟਾ ਸੀ, ਨਾਲ ਭਾਬੀ ਤੇ ਨਾਲ ਹੀ ਮੇਰੀ ਸਿਸਟਰ ਸੀ। ਅਸੀਂ ਜਾ ਰਹੇ ਸੀ ਤੇ ਸਾਨੂੰ ਫੋਨ ਕਰਕੇ ਬਾਰ-ਬਾਰ ਭਰਾ ਨੂੰ ਕਹਿ ਰਿਹਾ ਸੀ ਕਿ ਮਾਲ ਲੈ ਜਾ ਤੇ ਅਸੀਂ ਛੁੱਟੀ ਕਰਨੀ ਆ, ਕਿ ਅਸੀਂ ਬਾਹਰ ਹੀ ਖੜ੍ਹੇ ਹਾਂ, ਤੁਹਾਡੇ ਕੋਲ ਮਾਲ ਲੈ ਕੇ ਫਿਰ ਬੱਚੇ ਦੀ ਦਵਾਈ ਲੈਣ ਚੱਲੇ।
ਇਹ ਕਿੰਨੀ ਤਰੀਕ ਦੀ ਗੱਲ ਹੈ ਇਸ ਘਟਨਾ ਦੀ?
ਇਹ ਪੰਦਰਾਂ ਦੋ ਦੀ ਗੱਲ ਹੈ ਰਾਤ ਦੀ।
ਫਰਵਰੀ ਦੀ, ਠੀਕ ਹੈ।
ਹਾਂਜੀ, ਉਸ ਦਿਨ ਇਹਨਾਂ ਨੇ ਮੁੜ ਕੇ ਅਣਪਛਾਤੇ ਬੰਦੇ ਸੀ ਅੰਦਰ ਇਹਨਾਂ ਦੀ ਦੁਕਾਨ ਦੇ ਕਾਫੀ, ਤੇ ਦਸ ਤੋਂ ਪੰਦਰਾਂ ਆਦਮੀ ਸੀ, ਤੇ ਜਿਹਦੇ ਵਿੱਚੋਂ ਵਿਕਰਮ ਸਿੰਘ ਉਹਦੇ ਨਾਲ ਦੋ ਤਿੰਨ ਆਦਮੀ ਜਿਹੜੇ ਗੱਡੀ ਦੇ ਬਾਹਰ ਆਏ ਸੀ। ਭਰਾ ਨੂੰ ਤੇ ਭਰਾ ਦਾ ਬੇਟਾ ਪਹਿਲਾਂ ਅੰਦਰ ਲੈ ਗਏ, ਪਰ ਬੇਟਾ ਭਰਾ ਦਾ ਰੋਣੋਂ ਨਹੀਂ ਹਟਦਾ ਸੀ। ਭਰਾ ਦੇ ਬੇਟੇ ਨੂੰ ਫਿਰ ਇਹ ਬਾਹਰ ਛੱਡਣ ਆਏ ਸੀ ਨਾਲ ਬੰਦੇ। ਮੁੰਡੇ ਨੂੰ ਬਹੁਤ ਜ਼ਬਰਦਸਤ, ਮੁੰਡਾ ਰੋ ਰੋ ਕੇ ਮੈਂ ਗੱਡੀ 'ਚ ਉਹਨਾਂ ਨੇ ਬਿਠਾਤਾ ਸੀ, ਪਰ ਬ੍ਰਦਰ ਨੂੰ ਫੇਰ ਅੰਦਰ ਲੈ ਗਏ ਸੀ। ਉਸ ਤੋਂ ਬਾਅਦ ਇਹਨਾਂ ਨੇ ਜਿੰਦਰੇ, ਮੈਂ ਤੇ ਮੇਰੇ ਪਿਤਾ ਜੀ ਜਦੋਂ ਬੂਹਾ ਖੜਕਾਇਆ, ਆ ਕੇ ਭੰਨਿਆ ਬਹੁਤ ਜ਼ੋਰ ਨਾਲ, ਇਹਨਾਂ ਨੇ ਬੂਹੇ ਅੰਦਰੋਂ ਬੰਦ ਕੀਤੇ ਹੋਏ ਸੀ। ਬਾਈ ਜਦੋਂ ਸਾਡੇ ਬੂਹਾ ਖੜਕਾਉਣ ਨਾਲ ਫਿਰ ਇਹਨਾਂ ਨੇ ਪੰਦਰਾਂ ਦਸ ਪੰਦਰਾਂ ਮਿੰਟ ਬਾਅਦ ਇਹਨਾਂ ਬੂਹਾ ਖੋਲ੍ਹਿਆ। ਬੂਹਾ ਖੋਲ੍ਹਦਿਆਂ ਇੱਕ ਮੁੰਡਾ ਬਾਹਰ ਨਿਕਲਿਆ, ਉਹਨੇ ਬਾਹਰੋਂ ਉਹਦੀ ਲੋਕ ਕਰਤਾ ਜੀ। ਮਾਰਕੀਟ ਹੈਗੀ ਹੈ, ਮਾਰਕੀਟ ਦੇ ਅੰਦਰ ਬਾਹਰ ਲੋਕ ਕਰਤਾ ਜੀ ਇਹਨਾਂ।
ਹੂੰ ਅੱਛਾ, ਉਸ ਤੋਂ ਬਾਅਦ ਤੁਹਾਨੂੰ ਵੀ ਦੱਸਿਆ ਗਿਆ, ਤੁਸੀਂ ਵੀ ਤੁਹਾਨੂੰ ਵੀ ਤੁਹਾਡੇ ਪਿਤਾ ਜੀ ਨੂੰ ਵੀ ਉਹਨਾਂ ਦੁਕਾਨ ਦੇ ਅੰਦਰ ਲੌਕ ਕਰ ਦਿੱਤਾ?
ਉਸ ਤੋਂ ਬਾਅਦ ਜੀ ਲੋਕ ਕਰਕੇ ਸਾਨੂੰ ਵੀ ਅੰਦਰ ਦੇ ਲਿਆ ਤੇ ਹੋਰ ਵੀ ਇਹਨਾਂ ਦੇ ਹੋਰ ਬੰਦੇ ਆਏ ਜੀ। ਉਹ ਮੁੜ ਕੇ ਬਾਰ-ਬਾਰ ਘੁੰਮਦੇ ਰਹੇ ਕਾਫੀ।
ਹੂੰ
ਜਿਹੜੇ ਅੰਦਰ ਸੀ ਅੱਠ ਦਸ ਬੰਦੇ, ਉਹਨਾਂ ਨਾਲ ਸਾਡੀ ਮਤਲਬ ਕਿ ਹੱਥੋਂ ਪਾਈ ਤੱਕ ਹੁਣ ਤੱਕ ਪਹੁੰਚੇ। ਅਸੀਂ ਪੁੱਛਣਾ ਸੀ ਕਿ ਕਿਉਂ ਤੁਸੀਂ ਅੰਦਰ ਦਿੱਤਾ ਜੀ ਭਰਾ ਨੂੰ? ਸਾਡਾ ਤਾਂ ਮੇਨ ਇਹੋ ਫਰਜ਼ ਸੀ, ਤੁਸੀਂ ਦਿੱਤਾ, ਗੱਲਬਾਤ ਹੈ ਜੇ ਚੈੱਕ ਸੋਨੇ ਦੀ ਮੇਰੇ ਨਾਲ ਗੱਲ ਸੀ, ਮੈਂ ਕਮੇਟੀਆਂ ਪਾਈਆਂ ਸੀ, ਤੁਸੀਂ ਮੇਰੇ ਨਾਲ ਰੱਖਦੇ, ਮੇਰੇ ਬ੍ਰਦਰ ਨੂੰ ਕਿਉਂ ਚੁੱਕ ਕੇ ਅੰਦਰ ਦਿੱਤਾ ਗਿਆ? ਤਿੰਨ ਚਾਰ ਘੰਟੇ ਅੰਦਰ ਰੱਖਿਆ ਗਿਆ ਜੀ।
ਨਹੀਂ, ਨਾਲ ਤੁਹਾਨੂੰ ਵੀ ਅੰਦਰ ਦੁਕਾਨ ਦੇ ਬੰਦ?
ਹਾਂਜੀ, ਸਾਨੂੰ ਵੀ, ਮੇਰੇ ਪਿਤਾ ਜੀ ਨੂੰ ਵੀ ਅੰਦਰ ਰੱਖਿਆ ਗਿਆ, ਪਰ ਇਹਨਾਂ ਗੁੰਡਾਗਰਦੀ ਦਾ ਪੂਰਾ ਰਾਜ ਨਚਾਇਆ ਜੀ। ਫਿਰ ਆਪੇ ਇਹਨਾਂ ਪੁਲਿਸ ਸੱਦੀ ਜੀ।
ਤੇ ਥਾਣੇ ਜਾ ਕੇ ਫਿਰ ਕੀ ਗੱਲਬਾਤ ਹੋਈ?
ਥਾਣੇ ਜਾ ਕੇ ਸਾਡੇ ਕੋਲ ਜ਼ਬਰਦਸਤੀ ਚੀਜ਼ਾਂ ਲਿਖਾਈਆਂ ਗਈਆਂ ਕਿ ਇਹ ਤੁਹਾਨੂੰ ਦੇਣੀਆਂ ਪੈਣੀਆਂ ਵਾ।
ਤੇ ਤੁਸੀਂ ਆਪਣੀ ਸ਼ਿਕਾਇਤ ਦਰਜ ਕਿਉਂ ਨਹੀਂ ਕਰਾਈ ਵੀ ਤੁਹਾਨੂੰ ਦੁਕਾਨ ਅੰਦਰ ਬੰਧਕ ਬਣਾ ਕੇ ਰੱਖਿਆ ਗਿਆ?
ਸਾਡੀ ਸ਼ਿਕਾਇਤ ਰਾਤ ਪੁਲਿਸ ਨੇ ਮਨਾ ਕਰਤਾ ਜੀ।
ਉਸ ਤੋਂ ਬਾਅਦ ਤੁਸੀਂ ਹੋਰ ਕਿਸੇ ਪੁਲਿਸ ਅਧਿਕਾਰੀ ਨੂੰ ਜਾਂ ਕਮਿਸ਼ਨਰ ਅੰਮ੍ਰਿਤਸਰ ਨੂੰ, ਜਿਹੜਾ ਤੁਹਾਨੂੰ ਬੰਧਕ ਬਣਾਇਆ ਗਿਆ, ਕਿ ਉਹਦੀ ਲੋਕਲ ਦਰਖਾਸਤ ਦਿੱਤੀ ਤੁਸੀਂ ਕਿਤੇ ਕੋਈ?
ਅਸੀਂ ਲੋਕਲ ਹੋਰ ਕਿਤੇ ਨਹੀਂ ਦਿੱਤੀ, ਕਮਿਸ਼ਨਰ ਸਾਹਿਬ ਨੂੰ ਦਿੱਤੀ ਜੀ ਦਰਖਾਸਤ।
ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਸੀ ਤੁਸੀਂ?
ਹਾਂਜੀ, ਉਸੇ ਮਹੀਨੇ ਦੇ ਉੱਨੀ ਦੋ ਦੀ ਗੱਲ ਆ, ਜਿਸ ਦਿਨ ਮੈਨੂੰ ਪਤਾ ਲੱਗਾ ਮੇਰਾ ਚੈੱਕ ਵੀ ਲੱਗ ਗਿਆ ਵਾ ਕਿ ਸਾਡੇ ਨਾਲ ਵਾਕਿਆ ਵੀ ਨਾ ਕਰ ਦਿੱਤਾ।
ਕਿਹੜੇ ਮਹੀਨੇ ਦਿੱਤੀ ਸੀਗੀ? ਫਰਵਰੀ 'ਚ ਹੀ। ਅੱਛਾ,
ਫਿਰ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦੇ ਕੇ ਆਏ ਜੀ।
ਉਸ ਦਰਖਾਸਤ 'ਤੇ ਕੁਛ ਕਾਰਵਾਈ ਹੋਈ ਹੁਣ ਤੱਕ ਕੋਈ?
ਉਸ ਦਰਖਾਸਤ ਨੂੰ ਚੱਲਦੇ ਨੂੰ ਅੱਜ ਤੋਂ ਪੰਜ ਤੋਂ ਛੇ ਮਹੀਨੇ ਹੋ ਗਏ ਆ। ਅਲੱਗ-ਅਲੱਗ ਤਰ੍ਹਾਂ ਦੇ ਸੀਪੀ ਸਾਹਿਬ ਬੁਲਾਉਂਦੇ ਰਹੇ ਸਾਨੂੰ, ਅਸੀਂ ਜਾਂਦੇ ਰਹੇ, ਆਪਣੇ ਬਿਆਨ ਦਿੱਤੇ ਆ, ਪਰ ਸਾਡੀ ਕਾਰਵਾਈ ਕੋਈ ਵੀ ਨਹੀਂ ਹੋਈ।
ਹੂੰ। ਸਰ ਸਾਹਿਬ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਬਲਵਿੰਦਰ ਸਿੰਘ।
ਸਰ ਜੀ, ਇੱਕ ਆਹ ਤੁਹਾਡੇ ਬੱਚਿਆਂ ਦਾ ਮਸਲਾ ਹੈ ਜਿਹੜਾ ਕੋਈ ਕਿੱਤਿਆਂ 'ਚ ਕੰਮ ਕਰਨ ਬਾਰੇ ਦੱਸਿਆ ਗਿਆ ਸੀ ਇਹਨਾਂ ਨੇ, ਤੇ ਇਹ ਹਾਈ ਕੋਰਟ ਦੀ ਪਟੀਸ਼ਨ ਦੀ ਇੱਕ ਜ਼ਿਕਰ ਕੀਤਾ ਜਾ ਰਿਹਾ ਹੈ ਵੀ ਉੱਥੋਂ ਤੁਸੀਂ ਇਨਸਾਫ ਦੀ ਮੰਗ ਕੀਤੀ, ਇੱਥੋਂ ਪਟੀਸ਼ਨ ਤੁਸੀਂ ਸੀਪੀ ਸਾਹਿਬ ਨੂੰ ਵੀ ਆਪਣੀ ਪਾਈ ਹੋਈ ਹੈ ਇੱਕ ਸ਼ਿਕਾਇਤ। ਉਹ ਸਾਰੇ ਕੇਸ ਦੇ ਵਿੱਚ ਮੌਜੂਦਾ ਸਥਿਤੀ ਵਿੱਚ ਤੁਹਾਡਾ ਜਿਹੜਾ ਪਰਿਵਾਰ ਹੈ, ਤੁਸੀਂ ਇਸ ਪਰਿਵਾਰ ਦੇ ਮੁੱਢ ਹੋ, ਇਹ ਜਿਹੜੀ ਸਥਿਤੀ ਤੁਹਾਡੇ ਤੇ ਆਣ ਪਈ ਆ, ਤੁਸੀਂ ਇਹਦੇ ਵਿੱਚ ਸਭ ਤੋਂ ਜ਼ਿਆਦਾ ਗਲਤੀ ਜਿਹੜੀ ਕਿੰਦੀ ਮੰਨਦੇ ਹੋ?
ਮੈਂ ਅਸੀਂ ਤੇ ਇਹ ਆ ਵੀ ਮੇਰੇ ਬੱਚੇ ਆ ਦੁਕਾਨ ਕਰਦੇ ਸੀ ਟਾਹਲੀ ਵਾਲੇ ਚੌਂਕ, ਇਹਨਾਂ ਦਾ ਕੋਈ ਕਮੇਟੀ ਦਾ ਲੈਣ ਦੇਣ ਹੈਗਾ ਸੀ, ਕਮੇਟੀ ਪਾਈ ਸੀ ਇਹਨਾਂ, ਫਾਈਨੈਂਸ ਕੀਤੀ ਸੀ।
ਹੂੰ
ਇਹਨਾਂ ਫਾਈਨੈਂਸ ਕਰਕੇ ਕਮੇਟੀ ਨੂੰ ਉਹ ਬੰਦੇ ਦੇ ਮੱਥੇ ਨਹੀਂ ਲਵਾਇਆ ਜਿਹਦੇ ਵੱਲ ਪਾਈ ਆ। ਉਹਦੇ ਕੋਲ ਦੋ ਚੁੱਕ ਲਿਆਏ ਆਪਣੀਆਂ, ਤੀਜੀ ਉਹਨਾਂ ਚੁੱਕਣ ਨਹੀਂ ਦਿੱਤੀ। ਇਹਨਾਂ ਨੇ ਮੇਰੇ ਬੱਚੇ ਦੇ ਉੱਤੇ ਚੈੱਕ ਵੀ ਲਾਤਾ ਸੱਤ ਲੱਖ ਦਾ।
ਹੂੰ ਉਹਦਾ ਚੈੱਕ ਜਿਹੜਾ ਤੁਸੀਂ ਦਿੱਤਾ ਸੀ, ਗਰੰਟੀ ਦੇ ਤੌਰ ਤੇ ਦਿੱਤਾ ਸੀ?
ਫਿਰ ਮੇਰੇ ਹਾਂ, ਉਹ ਦੋ ਚੈੱਕ ਦਿੱਤੇ ਗਰੰਟੀ ਤੌਰ 'ਤੇ।
ਖਾਲੀ ਚੈੱਕ, ਕੋਈ ਰਕਮ ਨਹੀਂ ਸੀ ਭਰੀ ਤੁਸੀਂ ਉਹਦੇ ਤੇ?
ਨਾ ਨਾ ਨਾ, ਕੋਈ ਰਕਮ ਨਹੀਂ ਭਰੀ, ਖਾਲੀ ਚੈੱਕ ਲਏ ਸੀ ਇਹਨਾਂ ਨੇ।
ਅੱਛਾ।
ਉਹਦੇ ਵਿੱਚ ਕਮੇਟੀਆਂ ਵੀ ਸਾਰੀਆਂ ਅੱਠ ਰਹਿ ਗਈਆਂ ਸੀ, ਬਾਕੀ ਤਾਰ ਚੁੱਕੇ ਸੀ ਬੱਚੇ। ਇਹਨਾਂ ਨੇ ਨਾ ਕਮੇਟੀਆਂ ਦਾ ਸੋਨਾ ਲੈਣ ਦਿੱਤਾ ਤਾਂ ਆਪਣਾ ਵੀ ਸੱਠ ਗ੍ਰਾਮ ਲਿਖਾਇਆ ਸੋਨਾ। ਫਿਰ ਮੇਰੇ ਬੱਚੇ ਨੂੰ ਇਹਨਾਂ ਨੇ ਵੱਡੇ ਨੂੰ ਅੰਦਰ ਵੀ ਦਿੱਤਾ, ਉਹਨੂੰ ਤਾਲਾ ਮਾਰ ਛੱਡਿਆ ਤਿੰਨ ਘੰਟੇ ਵਾਸਤੇ।
ਨਹੀਂ, ਨਾਲ ਤੁਹਾਨੂੰ ਤੁਸੀਂ ਦੱਸ ਰਹੇ ਹੋ ਇਕੱਲੇ ਤੁਹਾਡੇ ਵੱਡੇ ਬੇਟੇ ਨੂੰ ਅੰਦਰ ਦਿੱਤਾ ਕਿ ਤੁਹਾਨੂੰ ਤਿੰਨਾਂ ਨੂੰ ਦਿੱਤਾ ਅੰਦਰ?
ਨਹੀਂ ਨਹੀਂ, ਮੈਂ ਤੁਹਾਨੂੰ ਗੱਲ ਡਿਆਂ ਦੱਸਣਾ ਵੀ ਸਾਡੇ ਬੇਟੇ ਨੂੰ ਪਹਿਲਾਂ ਅੰਦਰ ਦਿੱਤਾ, ਉਹ ਬੱਚੇ ਦਵਾਈ ਲੈਣ ਜਾ ਰਿਹਾ ਸੀ।
ਹੂੰ
ਉੱਥੋਂ ਦਵਾਈ ਲੈ ਕੇ ਛੋਟਾ ਬੇਟਾ ਮੇਰਾ ਤੇ ਨਾਲ ਲੜਕੀ ਦੇ ਨਾਲ ਨੌ, ਇਹ ਬੇਟੇ ਦੀ ਦਵਾਈ ਲੈ ਕੇ ਆਏ ਤੇ ਫਿਰ ਇਹਨਾਂ ਆਣ ਕੇ ਦੱਸਿਆ ਵੀ ਇਸ ਤਰ੍ਹਾਂ ਉਹਨੂੰ ਲੈ ਗਏ ਗੱਡੀ ਤੋਂ ਉਤਾਰ ਕੇ।
ਹੂੰ ਹੂੰ ਹੂੰ
ਫਿਰ ਆਪਾਂ ਗਏ ਪਿਓ ਪੁੱਤ, ਜਾ ਕੇ ਬੜੇ ਜ਼ੋਰ ਨਾਲ ਬੂਹਾ ਭੰਨਿਆ, ਬੂਹਾ ਇਹਨਾਂ ਦਾ ਖੜਕਾ ਕੇ ਤੇ ਇਹਨਾਂ ਦਾ ਬੱਚੇ ਆਪਣੇ ਨੂੰ ਮੈਂ ਅੰਦਰੋਂ ਕਢਾਇਆ। ਇਹ ਇਹਨਾਂ ਨੇ ਮੇ- ਸਾਨੂੰ ਮੁੜ ਕੇ ਤਾਲਾ ਲਾਤਾ ਜਦੋਂ ਰੌਲਾ ਪਿਆ ਵੀ ਸਾਨੂੰ ਵੀ ਨਾ ਬਾਹਰ ਨਿਕਲਣ ਦੇਣ।
ਨਹੀਂ, ਤੁਹਾਨੂੰ ਬੰਦ ਕੀਤਾ ਅੰਦਰ? ਹੂੰ।
ਫਿਰ ਇਹਨਾਂ ਨੇ ਆਪੇ ਪੁਲਿਸ ਸੱਦੀ, ਆਪੇ ਉੱਥੇ ਜਾ ਕੇ ਸੱਠ ਗ੍ਰਾਮ ਸੋਨਾ ਲਿਖਾਇਆ।
ਨਹੀਂ, ਤੁਸੀਂ ਵੀ ਅੰਦਰੋਂ ਆਪਣੇ ਕੋਈ ਦੱਸ ਰਹੇ ਸੀ ਵੀ ਬੰਦਿਆਂ ਨੂੰ ਫੋਨ ਨਹੀਂ ਕੀਤਾ, ਵੀ ਤੁਸੀਂ ਤੁਹਾਡੇ ਕੋਲ ਵੀ ਜੇ ਫੋਨ ਸੀਗੇ ਤੇ ਤੁਸੀਂ ਵੀ ਇਤਲਾਹ ਕਰ ਸਕਦੇ ਸੀ।
ਹਾਂਜੀ।
ਤੁਸੀਂ ਇਤਲਾਹ ਕੀਤੀ ਪੁਲਿਸ ਨੂੰ ਕਿ ਨਹੀਂ ਕੀਤੀ?
ਨਹੀਂ ਨਹੀਂ, ਮੈਂ ਅ- ਪੁਲਿਸ ਨੂੰ ਇਤਲਾਹ ਨਹੀਂ ਕੀਤੀ। ਸਾਨੂੰ ਤੇ ਤੇ ਮੋਬਾਈਲ ਹੀ ਸਾਡੇ ਖੋਹੀ ਜਾਂਦੇ ਸੀ ਤੇ ਇਤਲਾਹ ਕੀ ਕਰਨੀ ਸੀ ਆਪਾਂ?
ਓਕੇ।
ਬੱਚੇ ਸਾਡੇ ਦਾ ਵੀ ਖੋਹਿਆ ਸੀ ਮੋਬਾਈਲ ਇਹਨਾਂ ਨੇ, ਤੇ ਜੇ ਅਸੀਂ ਵੀਡੀਓ ਬਣਾਈ ਮਾੜੀ ਮੋਟੀ।
ਉਹ ਕਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਤੁਸੀਂ ਪਛਾਣ ਦੇ ਤੌਰ ਤੇ ਕੋਈ ਨਾਮ ਜਿਹੜੇ ਪੁਲਿਸ ਨੂੰ ਦਿੱਤੇ ਨੇ, ਜਿਨ੍ਹਾਂ ਤੁਹਾਨੂੰ ਬੰਧਕ ਬਣਾਇਆ ਜਾਂ ਉਹ ਦੁਕਾਨ ਕਿਹਦੀ ਸੀ ਜਿਹੜੀ ਦੁਕਾਨ 'ਚ ਤੁਹਾਨੂੰ ਬੰਧਕ ਬਣਾਇਆ ਗਿਆ?
ਇਹ ਬਿਕਰਮ ਸਿੰਘ ਆ, ਉਹਦੀ ਦੁਕਾਨ ਆ ਤੇ ਇੱਕ ਉਹਦਾ ਭਰਾ ਹੈ ਨਾਲ।
ਇਹ ਬਿਕਰਮ ਸਿੰਘ ਜੀ ਕੌਣ ਨੇ, ਜਿਹਦੇ ਕੋਲ ਕਮੇਟੀ ਪਾਈ ਸੀ ਤੁਸੀਂ?
ਤੇ ਹਾਂ, ਨਾ ਨਾ, ਜਿਹਨੇ ਕਮੇਟੀ ਫਾਈਨੈਂਸ ਕੀਤੀ ਸੀ, ਜਿਹਨੇ ਚੈੱਕ ਲਏ ਆ।
ਜਿਹਨੇ ਵਿਚਲੇ ਜਿਨ੍ਹਾਂ ਨੇ ਜਿਨ- ਜਿਨ੍ਹਾਂ ਨੇ ਚੈੱਕ ਲਏ ਸੀਗੇ।
ਹਾਂ
ਤੇ ਜਿਹੜੇ ਬੰਦੇ ਦੀ ਕੋਈ ਐਕਚੁਅਲ ਕਮੇਟੀ ਹੈਗੀ ਹੈ, ਇਸ ਸਾਰੇ ਕੇਸ ਦੇ ਵਿੱਚ ਉਸ ਬੰਦੇ ਦਾ ਕੀ ਰੋਲ ਹੈ?
ਹਾਂ, ਉਸ ਬੰਦੇ ਨੂੰ ਸਾਡੇ ਮੱਥੇ ਨਹੀਂ ਲਵਾਇਆ ਇਹਨਾਂ ਨੇ।
ਨਹੀਂ, ਹੁਣ ਤੱਕ ਉਹ ਬੰਦਾ ਤੁਹਾਨੂੰ ਮਿਲਿਆ?
ਨਾ ਨਾ, ਹੁਣ ਤੱਕ ਨਾ ਨਾ, ਅਜੇ ਤੱਕ ਮੱਥੇ ਨਹੀਂ ਲਵਾਇਆ ਵੀ ਸਾਡਾ ਸੋਨਾ ਵੀ ਆ, ਸਾਰਾ ਕੁਛ ਹੀ ਉਹਦੇ ਕੋਲ, ਉਹ ਵੀ ਇਹਨਾਂ ਨੇ।
ਨਹੀਂ, ਆਹ ਜਿਹੜਾ ਇੱਕ ਤੁਹਾਨੂੰ ਬੰਧਕ ਬਣਾਇਆ ਜਾਂ ਇੱਕ ਤੁਹਾਡੇ ਚੈੱਕ ਲਾਏ, ਹੁਣ ਤੱਕ ਜਿਸ ਬੰਦੇ ਦੀ ਕਮੇਟੀ ਦਾ ਜ਼ਿਕਰ ਹੋ ਰਿਹਾ ਵੀ ਜਿਹਦੇ ਕੋਲ ਕਮੇਟੀ ਪਾਈ ਗਈ ਸੀ, ਉਹ ਬੰਦਾ ਅਜੇ ਤੱਕ ਕਿਸੇ ਵੀ ਫਰੇਮ ਵਿੱਚ ਨਹੀਂ ਆਇਆ, ਜਾਂ ਸ਼ਿਕਾਇਤ ਤੇ ਜਾਂ ਚੈੱਕ ਲਾਉਣ 'ਚ ਜਾਂ ਦੁਕਾਨ ਨੂੰ ਬੰਦ ਕਰਾਉਣ ਦੇ ਵਿੱਚ ਜਾਂ ਤੁਹਾਨੂੰ ਬੰਧਕ ਬਣਾਉਣ ਦੇ ਵਿੱਚ।
ਹਾਂ ਹਾਂ ਹਾਂ, ਨਹੀਂ ਨਹੀਂ, ਅਜੇ ਤੱਕ ਕਿਸੇ ਕੰਮ 'ਚ ਨਹੀਂ ਆਇਆ।
ਉਹ ਵਿਅਕਤੀ ਦਾ ਨਾਮ ਕੀ ਹੈ?
ਉਹਦਾ ਨਾਂ ਵਰਨ।
ਵਰੁਣ।
ਹਾਂ ਹਾਂ, ਬਾਜ਼ਾਰ 'ਚ ਹੀ ਕਰਦਾ ਉਹ, ਉਹਦੀ ਵੀ ਸੁਨਿਆਰੇ ਦੀ ਹੈ।
ਉਹ ਇੱਥੇ ਬਾਜ਼ਾਰ 'ਚ ਹੀ ਦੁਕਾਨ ਕਰਦਾ ਹੈ ਜੀ ਉਹ? ਕਾਹਦੀ ਦੁਕਾਨ ਹੈ ਉਹਨਾਂ ਦੀ? ਉਹ ਵੀ ਸੁਨਿਆਰੇ ਦੀ ਹੈ। ਪਰ ਇਹ ਸਾਰਾ ਕੁਝ ਤੁਹਾਡੇ ਨਾਲ ਜੋ ਵੀ ਵਾਪਰਿਆ ਵਾ, ਇਹ ਉਸ ਬੰਦੇ ਵੱਲੋਂ ਕੀਤਾ ਗਿਆ ਜਿਹਨੇ ਤੁਹਾਡੀ ਕਮੇਟੀ ਫਾਈਨੈਂਸ ਕੀਤੀ ਸੀ।
ਹਾਂ ਹਾਂ,
ਠੀਕ ਹੈ, ਬੰਧਕ ਵੀ ਉਹਨਾਂ ਦੇ ਬੰਦਿਆਂ ਨੇ ਬਣਾਇਆ ਗਿਆ।
ਨਹੀਂ ਨਹੀਂ, ਇਹ ਬੰ
ਜਿਹੜਾ ਤੁਹਾਨੂੰ ਦੁਕਾਨ 'ਚ ਡੱਕਿਆ ਗਿਆ, ਇਹ ਉਸੇ ਬੰਦੇ ਨੇ ਡੱਕਿਆ ਜਿਹਨੇ ਤੁਹਾਨੂੰ ਕਮੇਟੀ ਫਾਈਨੈਂਸ ਕੀਤੀ ਸੀਗੀ।
ਉਹਦੇ ਵੱਲੋਂ ਨੇ। ਹਾਂ, ਜਿਹਨੇ ਫਿਰ ਕਮੇਟੀ, ਬਿਕਰਮ ਸਿੰਘ ਨੇ ਕਮੇਟੀ ਫਾਈਨੈਂਸ ਕੀਤੀ, ਉਹਨੇ ਹੀ ਡੱਕਿਆ ਇਹ ਕੰਮ ਸਾਰਾ।
ਤੇ ਸਾਰਾ ਜਿਹੜਾ ਤੁਹਾਡੀਆਂ ਸ਼ਿਕਾਇਤਾਂ ਇਹ ਬਿਕਰਮ ਸਿੰਘ ਵਗੈਰਾ ਜਾਂ ਉਹਦੇ ਸਾਥੀਆਂ ਤੇ ਹੀ ਨੇ, ਕਮੇਟੀ ਧਾਰਕ ਦਾ ਨਾਂ ਕਿਤੇ ਨਹੀਂ ਆ ਰਿਹਾ।
ਹਾਂ ਹਾਂ, ਇਹ ਨਾ ਨਾ ਨਾ, ਇਹ ਕਮੇਟੀ ਇਹਨਾਂ ਨੇ ਸਾਡੇ ਤੇ ਹੁਣ ਚੈੱਕ ਦਾ ਕੇਸ ਪਾ ਦਿੱਤਾ ਉੱਤੇ ਜਾ ਕੇ ਵੀ ਆਹ ਇਹਨਾਂ ਨੂੰ ਧੜਾ ਦਿੱਤਾ ਹੈ।
ਠੀਕ ਹੈ, ਉਹ ਚੈੱਕ ਦੀ ਰਕਮ ਜਿਹੜੀ ਉਹ ਵੀ ਇਹਨਾਂ ਵੱਲੋਂ, ਵਰੁਣ ਵੱਲੋਂ, ਸਮਥਿੰਗ ਕੀ ਨਾਂ ਦੱਸਿਆ ਉਹਨਾਂ ਮੁੰਡੇ ਬੰਦੇ ਜਿਹਨੇ ਤੁਹਾਡੀ ਕਮੇਟੀ ਫਾਈਨੈਂਸ ਕੀਤੀ ਸੀ, ਵਿਕਰਮ, ਇਹ ਚੈੱਕ ਵੀ ਉਹਨਾਂ ਵੱਲੋਂ ਲਾਇਆ ਗਿਆ।
ਹਾਂ, ਬਿਕਰਮ ਸਿੰਘ ਚੈੱਕ ਵੱਲੋਂ ਉਹਨਾਂ ਵੱਲੋਂ ਲਾਇਆ ਗਿਆ।
ਤੇ ਜਿਹੜਾ ਇੱਕ ਥਾਣੇ ਦੇ ਵਿੱਚ ਲਿਖਿਆ ਗਿਆ ਜੀ ਤੁਸੀਂ ਇੱਕ ਪੰਦਰਾਂ ਪੰਦਰਾਂ ਗ੍ਰਾਮ ਕਰਕੇ ਸੋਨਾ ਮੋੜੋਗੇ, ਜਿਹੜਾ ਪਹਿਲੇ ਦਿਨ ਤੁਹਾਨੂੰ ਥਾਣੇ ਲੈ ਕੇ ਗਏ ਇਸ ਘਟਨਾ ਤੋਂ ਬਾਅਦ, ਉਹ ਤੁਹਾਡੇ ਕੋਲ ਸੋਨਾ ਵੀ ਉੱਥੇ ਲਿਖਵਾ ਲਿਆ ਗਿਆ, ਦੂਜੇ ਪਾਸੇ ਚੈੱਕ ਵੀ ਲਾ ਦਿੱਤਾ ਗਿਆ।
ਹਾਂਜੀ ਹਾਂਜੀ ਹਾਂਜੀ
ਜਿਹੜੀ ਤੁਹਾਡੇ ਵੱਲੋਂ ਪਟੀਸ਼ਨਾਂ ਹਾਈ ਕੋਰਟ 'ਚ ਪਾਈਆਂ ਗਈਆਂ, ਹਾਈ ਕੋਰਟ ਦੇ ਅੱਠਵੇਂ ਮਹੀਨੇ ਦੇ ਵਿੱਚ ਆਰਡਰ ਜਿਹੜੇ ਉਹ ਆ ਚੁੱਕੇ ਨੇ, ਉਹ ਪੁਲਿਸ ਦੀ ਜਿਹੜੀ ਉਸ ਸੰਬੰਧੀ ਤੁਹਾਡੇ ਬਿਆਨ ਜਿਹੜੇ ਆ ਉਹ ਕਮਿਸ਼ਨਰ ਸਾਹਿਬ ਦੀ ਕੰਪਲੇਂਟ ਤੇ ਦਰਜ ਕੀਤੇ ਜਾ ਰਹੇ ਹੈ ਕਿ ਹਾਈ ਕੋਰਟ ਦੇ ਬਿਹਾਫ ਤੇ ਕੀਤੇ ਜਾ ਰਹੇ ਕਿ ਦੋਵਾਂ ਕੰਪਲੇਂਟਾਂ ਨੂੰ ਇਕੱਠਿਆਂ ਕਰ ਦਿੱਤਾ ਗਿਆ?
ਹਾਂਜੀ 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 ਹਾਂਜੀ। ਇਹ ਹੁਣ ਸਾਡੇ ਨੂੰ ਤੇ ਸੱਦ ਲੈਂਦੇ ਆ, ਸਾਨੂੰ ਚਾਰ ਪੰਜ ਵਾਰਾਂ ਇਹਨਾਂ ਨੇ ਸੱਦਿਆ ਪੰਜਾਂ ਮਹੀਨੇ।
ਕਿਹੜੇ ਅਧਿਕਾਰੀ ਤੁਹਾਨੂੰ ਸੱਦਦੇ ਤੇ ਕਿੱਥੇ ਸੱਦਦੇ ਨੇ ਜੀ ਇਹ?
ਇਹ ਕਮਿਸ਼ਨਰ ਸਾਹਿਬ ਦੇ ਦਫ਼ਤਰੇ
ਕਿਹੜਾ ਵਿੰਗ ਹੈ?
ਆਈਓ ਵਿੰਗ ਆ।
ਈਓ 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 ਵਿੰਗ ਹੈ।
ਹਾਂਜੀ ਹਾਂਜੀ।
ਕਿਹੜੇ ਮਾਨਯੋਗ ਅਧਿਕਾਰੀ ਨੇ ਜੀ ਜਿਨ੍ਹਾਂ ਕੋਲ ਤੁਹਾਡਾ ਕੇਸ ਚੱਲ ਰਿਹਾ?
ਰਜਿੰਦਰਪਾਲ ਸਿੰਘ।
ਰਜਿੰਦਰਪਾਲ ਸਿੰਘ ਜੀ।
ਹਾਂਜੀ ਹਾਂਜੀ। ਸਭ ਬੱਚਿਆਂ ਦੇ ਨਾਲ ਇਹਨਾਂ ਜੋ ਚੈੱਕ ਲਾਏ ਆ, ਸਾਡਾ ਬੱਚਾ ਐਡਾ ਬਹੁਤ ਜ਼ਿਆਦਾ ਹੀ ਬਿਮਾਰ ਹੋ ਗਿਆ ਏ, ਉਹਦੇ ਨੇ ਦਿਮਾਗ 'ਤੇ ਵੀ ਬੜਾ ਪ੍ਰੈਸ਼ਰ ਲੈ ਲਿਆ। ਦੋ ਉਹਦੇ ਬੱਚੇ ਆ ਤੇ ਇੱਕ ਤਿੰਨ ਸਾਲ ਦਾ, ਇੱਕ ਡੇਢ ਸਾਲ ਦਾ। ਇਹਨਾਂ ਨੇ ਬਹੁਤ ਜ਼ਿਆਦਾ ਇੰਨਾ ਪ੍ਰੈਸ਼ਰ ਉਹ ਬੱਚੇ ਲੈ ਲਿਆ, ਸਾਡਾ ਕੋਈ ਵੀ ਕਾਰੋਬਾਰ ਨਹੀਂ ਨਾ ਰਹਿਣ ਤਾਂ। ਇੱਕ ਸਾਲ ਹੋ ਗਿਆ ਸਾਨੂੰ ਆਪਣਾ, ਪੰਜ ਛੇ ਮਹੀਨੇ ਹੋ ਗਏ ਆ ਜਿਹੜਾ ਇਹ ਇਹੋ ਜਿਹੀ ਕਹਾਣੀ ਇਹਨੇ ਪਾਇਆ। ਜੇ ਕੋਈ ਨੁਕਸਾਨ ਹੋ ਜਾਂਦਾ, ਚਾਹੇ ਕੋਈ ਸਾਡੇ ਬੱਚੇ ਦਾ ਹੋ ਜਾਂਦਾ, ਚਾਹੇ ਕੋਈ ਜੀਆਂ ਦਾ ਹੋ ਜਾਂਦਾ, ਚਾਹੇ ਕੁਛ ਵੀ ਕਰ ਲੈਂਦਾ, ਇਹ ਬੰਦੇ ਜ਼ਿੰਮੇਵਾਰ ਹੋਣਗੇ, ਬਿਕਰਮ ਸਿੰਘ ਹੋਣੀ, ਇਹਨਾਂ ਦੇ ਜੋ ਨਾਲ ਸਾਥੀ ਬਣੇ ਨੇ।
ਸਤਿ ਸ਼੍ਰੀ ਅਕਾਲ ਜੀ।
ਜੀ।
ਹਾਂਜੀ ਹਾਂਜੀ।
ਵੀਰ ਜੀ, ਮੈਂ ਜੋਗਾ ਸਿੰਘ ਪੱਤਰਕਾਰ ਬੇਨਤੀ ਕਰ ਰਿਹਾ ਜੀ ਕੇ ਕੇ ਸੀ ਤੇ ਦਾ ਅੰਮ੍ਰਿਤਸਰ ਐਕਸਪ੍ਰੈਸ ਨਿਊਜ਼ਪੇਪਰ ਤੋਂ ਸਰ।
ਹਾਂਜੀ, ਬੋਲੋ ਜੀ।
ਵੀਰ ਜੀ, ਬੇਨਤੀ ਹੈ ਆਪ ਜੀ ਪਾਸ ਨਾ ਇੱਕ ਸੀਪੀ ਸਾਹਿਬ ਤੋਂ ਇੱਕ ਦਰਖਾਸਤ ਆਈ ਸੀ, ਕੋਈ ਹਨੀ ਸਿੰਘ ਵਰਸਿਸ ਹੈਗੇ ਜੀ ਵਿਕਰਮ ਸਿੰਘ।
ਹਾਂਜੀ।
ਤੇ ਇਹਦਾ ਕੰਪਲੇਂਟ ਨੰਬਰ ਹੈਗਾ ਸ਼ਾਇਦ ਮੇਬੀ ਇੱਕ ਜ਼ੀਰੋ ਨੌਂ ਇੱਕ ਸਰ।
ਅੱਛਾ ਜੀ।
ਤੇ ਸਰ, ਇਹਦੇ ਸੰਬੰਧ 'ਚ ਕੋਈ ਹਾਈ ਕੋਰਟ ਦੇ ਵੀ ਆਪਾਂ ਨੂੰ ਕੋਈ ਆਰਡਰਸ ਵਗੈਰਾ ਸੀਪੀ ਸਾਹਿਬ ਦੇ ਆਫਿਸ ਆਏ ਨਹੀਂ ਸੀ ਕੋਈ ਇਸ ਕੇਸ ਦੀ ਤਫਤੀਸ਼ ਦੇ ਲਈ ਸਰ ਕੋਈ?
ਬਿਲਕੁਲ ਆਏ ਜੀ।
ਤੇ ਸਰ, ਅਸੀਂ ਜੇ ਖਬਰ ਪਬਲਿਸ਼ ਕਰਨੀ ਆ ਤੇ ਪੁਲਿਸ ਦਾ ਕੀ ਪੱਖ ਉਹਦੇ ਵਿੱਚ ਅਸੀਂ ਪਾ ਸਕਦੇ ਹਾਂ ਜੀ?
ਅੱਛਾ ਜੀ, ਮੈਂ ਦੋਨਾਂ ਪਾਰਟੀਆਂ ਨੂੰ ਬੁਲਾ ਰਿਹਾ ਜੀ।
ਜੀ ਸਰ।
ਤੇ ਦੋਨਾਂ ਪਾਰਟੀ ਬੁਲਾ ਕੇ ਬਿਆਨ ਦਰਜ ਕਰਕੇ ਫਿਰ ਬਾਅਦ 'ਚ ਦੇਖਾਂਗੇ ਕੀ ਹੈ ਸਾਹਮਣੇ ਆਉਂਦਾ ਜੀ।
ਮੰਨ ਲਓ ਤੁਸੀਂ ਉਹ ਫਿਰ ਡੀਏ ਲੀਗਲ ਸਾਹਿਬ ਕੋਲ ਚਲੇ ਜਾਏਗੀ ਤੁਹਾਡੀ ਫਾਈਲ ਸ਼ਾਇਦ ਮੇ ਬੀ, ਹੈ ਨਾ ਜੀ?
ਚਲੋ ਵੇਖੋ ਜੇ।
ਨਹੀਂ ਨਹੀਂ, ਮੈਂ ਤਾਂ ਵੈਸੇ ਵੇਖੋ, ਅਸੀਂ ਤੁਹਾਡੇ ਕਦੇ ਕਾਨੂੰਨ ਦੇ ਕੰਮ ਦੇ ਵਿੱਚ ਸਾਡਾ ਕੋਈ ਦਖਲ ਨਹੀਂ ਹੁੰਦਾ ਸਰ ਸਾਹਿਬ।
ਪਹਿਲਾਂ
ਅਸੀਂ ਇਹੋ ਜਾਣਨਾ ਚਾਹੁੰਦੇ ਹਾਂ ਵੀ ਵੀ ਨੌ ਦੋ ਦੋ ਹਜ਼ਾਰ ਚੌਵੀ ਦੀ ਹੈ, ਅੱਠ ਕੁ ਮਹੀਨੇ ਛੇ ਮਹੀਨੇ ਹੋ ਗਏ ਨੇ, ਤੇ ਮੈਂ ਤਾਂ ਹੀ ਗੱਲ ਕੀਤੀ ਸੀ ਵੀ ਪੁਲਿਸ ਦਾ ਕੀ ਪੱਖ ਪਾਈਏ ਜੀ ਅਸੀਂ।
ਇਹਦੇ ਵਿੱਚ ਪਹਿਲਾਂ ਜਿਹੜੀ ਕੰਪਲੇਂਟ ਆਈ ਸੀ ਉਹ ਦਾਖਲ ਦਫ਼ਤਰ ਹੋ ਗਈ ਸੀ।
ਜੀ ਸਰ।
ਔਰ ਉਸ ਤੋਂ ਬਾਅਦ ਇਹ ਮੈਨੂੰ ਪੰਜ ਸੱਤ ਦਿਨ ਹੋ ਗਏ ਆ, ਮਾਰਕ ਹੋਈ ਆ।
ਠੀਕ ਹੈ ਸਰ।
ਇਹ ਪਾਰਟੀਆਂ ਨੂੰ ਮੈਂ ਹੁਣ ਦੋਨਾਂ ਨੂੰ ਬੁਲਾ ਕੇ ਵਾਰੀ ਵਾਰੀ ਲਿਖ ਰਿਹਾ ਬਿਆਨ ਇਹਨਾਂ ਦੇ ਜੀ।
ਠੀਕ ਹੈ ਸਰ ਸਾਹਿਬ।
ਤੇ ਵੇਖੋ, ਕੋਈ ਗੱਲ ਨਵੀਂ ਗੱਲ ਸਾਹਮਣੇ ਆਊ, ਠੀਕ ਆ।
ਮਤਲਬ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਜੇ ਤਫਤੀਸ਼ ਕਰਕੇ ਬਿਆਨ ਲਏ ਜਾ ਰਹੇ ਨੇ, ਤੇ ਇਹੋ ਹੀ ਆਪਣਾ ਪੱਖ ਅਸੀਂ ਵਿੱਚ ਪਾ ਸਕਦੇ ਹਾਂ ਸਰ?
ਪਾ ਦਿਓ ਜੀ, ਪਾ ਦਿਓ, ਕੋਈ ਗੱਲ ਨਹੀਂ।
ਆਪ ਜੀ ਨੂੰ ਵੱਡੇ ਅਫਸਰ ਹੋ ਸਰ, ਅਸੀਂ ਪੁੱਛੇ ਬਗੈਰ ਚੱਲ ਨਹੀਂ ਸਕਦੇ ਜੀ ਅਸੀਂ।
ਕੋਈ ਗੱਲ ਨਹੀਂ ਸਰ, ਤੁਸੀਂ ਜੋ ਅਸਲੀ ਗੱਲ ਉਹੀ ਆਪਾਂ ਲਿਖਣੀ ਜੇ, ਪਤਾ ਨਹੀਂ ਕੱਲ੍ਹ ਨੂੰ ਕੀ ਗੱਲ ਸਾਹਮਣੇ ਆਉਣੀ ਆ।
ਹਾਂ, ਨਹੀਂ ਚਲੋ, ਉਹ ਤਾਂ ਅੰਡਰ ਦਾ ਇਨਵੈਸਟੀਗੇਸ਼ਨ ਹੀ ਹੈ ਜੀ।
ਠੀਕ ਆ ਜੀ। ਇਹਨਾਂ ਸੋਨੇ ਦਾ ਸੋਨੇ ਦਾ ਲੈਣ ਦੇਣ ਆ, ਚੈੱਕ ਚੁੱਕ ਦਾ ਹੈਗਾ ਸੀ, ਉਹ ਕੋਰਟ ਦੇ ਵਿੱਚ ਚੱਲਦਾ ਪਿਆ ਕਹਿੰਦੇ।
ਜੀ ਸਰ।
ਠੀਕ ਆ ਜੀ।
ਜੀ ਜੀ ਜੀ।
ਬਾਕੀ ਵੇਖੋ, ਜੇ ਹੋਰ ਕੋਈ ਗੱਲ ਹੈਗੀ ਸਾਹਮਣੇ ਤਾਂ ਫਿਰ ਕਰ ਲਾਂਗੇ ਪਤਾ।
ਚਲੋ
ਅਜੇ ਅਜੇ ਤਾਂ ਬੁਲਾ ਰਹੇ ਪਾਰਟੀਆਂ ਨੂੰ ਦੋਨਾਂ ਨੂੰ।
ਠੀਕ ਹੈ ਸਰ ਸਾਹਿਬ, ਧੰਨਵਾਦ।
Thank you ਜੀ, thank you.
Okay sir.
Hello ਵੀਰ ਜੀ, ਮੇਰਾ ਨਾਮ ਜੋਗਾ ਸਿੰਘ ਹੈ ਵੀਰ ਜੀ, ਜਾਂ ਅੰਮ੍ਰਿਤਸਰ ਐਕਸਪ੍ਰੈਸ ਨਿਊਜ਼ਪੇਪਰ ਤੇ ਕੇਐਸਸੀ ਨਿਊਜ਼ ਚੈਨਲ ਸਰ, ਲੋਕਲ ਜੀ।
ਕਿਹੜੀ ਪ੍ਰੈਸ ਹੈ ਜੀ ਤੁਹਾਡੀ? ਪੱਤਰਕਾਰ? ਅੱਛਾ ਜੀ।
ਹੁਕਮ ਸਰ।
ਹੁਕਮ ਇਹ ਆ ਵੀ ਇਹ ਈਓ ਵਿੰਗ 'ਚ ਚੱਲ ਰਿਹਾ ਸਾਰਾ ਇਹਨਾਂ ਦਾ ਕੇਸ, ਠੀਕ ਹੈ ਜੀ?
Okay sir.
ਉੱਥੋਂ ਜਾ ਕੇ ਪਹਿਲਾਂ ਜਿੱਥੇ ਜੋ ਵੀ ਕੇਸ ਚੱਲਦਾ ਉੱਥੇ ਪਹਿਲਾਂ ਤੁਸੀਂ ਉਹਨਾਂ ਦੀ ਲੈ ਲਓ ਡਿਬੇਟ, ਫਿਰ ਆਪਾਂ ਹੀ ਇੱਧਰ ਆਇਓ, ਪਹਿਲਾਂ ਉੱਥੇ ਜਾ ਕੇ ਲਵੋ।
ਨਹੀਂ ਨਹੀਂ, ਮੇਰੀ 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 ਬੇਨਤੀ ਸੁਣੋ। ਮੇਰੀ ਨਹੀਂ ਨਹੀਂ ਨਹੀਂ, ਇੱਕ ਮਿੰਟ, ਮੇਰੀ ਵੀਰ ਜੀ ਗੱਲ ਤਾਂ ਸੁਣੋ। ਜਿਹੜੇ ਆਪਣੇ ਆਈਓ ਸਾਹਿਬ ਨੇ ਨਾ, ਆਈਓ ਵਿੰਗ ਦੇ, ਮੇਰੀ ਉਹਨਾਂ ਨਾਲ ਗੱਲ ਹੋ ਚੁੱਕੀ ਹੈ।
ਹਾਂ ਹਾਂ
ਉਹਨਾਂ ਨੇ ਕਿਹਾ ਵੀ ਮੈਟਰ is under investigation, ਦੋਵਾਂ ਪਾਰਟੀਆਂ ਦੇ ਸਟੇਟਮੈਂਟਸ ਲਈਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਹੀ ਮਤਲਬ ਜਿਹੜਾ ਵੀ ਡਿਸੀਜਨ ਜਾਂ ਜਿਹੜੀ ਵੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ, ਸੀਪੀ ਆਫਿਸ ਵਿੱਚ ਡੀਏ ਲੀਗਲ ਕੋਲ ਭੇਜ ਦਿੱਤੀ ਜਾਏਗੀ।
ਹਾਂ ਬਿਲਕੁਲ। ਹਾਂ ਫੇਰ ਹਾਂ
ਠੀਕ ਹੈ ਜੀ, ਇਸ ਤੋਂ ਉਹਨਾਂ ਨੂੰ ਪੱਖ ਦਾ ਸ਼ਾਇਦ ਤੁਹਾਡਾ ਮੌਕਾ ਵੀ ਮੈਂ ਕੱਲ੍ਹ ਪਰਸੋਂ ਦੇਖਿਆ ਸੀਗਾ। ਮੈਂ ਸਿਰਫ ਸਾਡਾ ਪਰਪਸ ਕਿਸੇ ਦੇ ਹਰਾਸਮੈਂਟ ਨਹੀਂ ਹੈ ਵੀਰੇ, ਪਹਿਲੀ ਗੱਲ ਤਾਂ ਇਹ ਹੈ।
ਹਾਂ
ਤੇ ਦੂਜੀ ਗੱਲ ਇਹ ਕੀ ਹੈ ਵੀ ਜੇ ਅਸੀਂ ਇੱਕ ਪਾਰਟੀ ਦਾ ਪੱਖ ਪਾ ਦਿੰਦੇ ਹਾਂ, ਆਪਸੀ ਨਾਲ ਅਸੀਂ ਸੰਪਰਕ ਨਹੀਂ ਕਰਦੇ, ਤਾਂ ਉਹਦੇ ਵਿੱਚ ਅਸੀਂ ਸਮਝਦੇ ਹਾਂ ਵੀ ਸਾਡੇ ਨਿਯਮਾਂ ਦੇ ਖਿਲਾਫ ਹੈ ਜਾਂ ਰੂਲਸ ਜਿਹੜੇ ਹੋਣੇ ਚਾਹੀਦੇ ਨੇ, ਦੂਜੀ ਪਾਰਟੀ ਦਾ ਪੱਖ ਵੀ ਲੈਣਾ ਜ਼ਰੂਰੀ ਹੈ, ਕਿਉਂਕਿ ਇੱਕ ਬੰਦਾ ਤਾਂ ਜਿੰਨੇ ਮਰਜ਼ੀ ਐਲੀਗੇਸ਼ਨ ਲਾ ਦੇਵੇ, ਦੂਜੀ ਪਾਰਟੀ ਨੂੰ ਡਿਫੈਂਡ ਤਾਂ ਕਰਨਾ ਚਾਹੀਦਾ ਨਾ ਵੀਰੇ।
ਹਾਂ ਹੂੰ। ਮੇਰੀ ਗੱਲ ਪੱਤਰਕਾਰ ਸਾਹਿਬ, ਪਹਿਲਾਂ ਮੇਰੀ ਗੱਲ ਸੁਣ ਲਓ, ਮੇਰੀ ਬੇਨਤੀ ਸੁਣੋ।
ਸੁਣਾਓ ਸੁਣਾਓ।
ਅਸੀਂ ਅਜੇ ਕੁਛ ਨਹੀਂ ਆਪਾਂ ਸਟੇਟਮੈਂਟ ਦੇਣੀ, ਇਹਨੂੰ ਦਫ਼ਤਰ ਦਾਖਲ ਹੋ ਲੈਣ ਦਿਓ।
ਓਕੇ
ਜਦੋਂ ਉੱਥੇ ਚੱਲ ਜੇਗੀ ਨਾ ਜਾਂ ਜਿੱਥੇ ਵੀ ਜਾਊਗੀ, ਫੇਰ ਆਪਾਂ ਸਟੇਟਮੈਂਟ ਦਿਆਂਗੇ।
ਓਕੇ,
ਹਾਲੀ ਇਨਕੁਆਇਰੀ ਚੱਲ ਰਹੀ ਹੈ, ਅਸੀਂ ਮੂੰਹੋਂ ਕੁਛ ਨਹੀਂ ਬੋਲਣਾ।
ਬਸ that's all sir, ਇੰਨੀ ਗੱਲ ਹੈ।
ਬਸ ਤੁਸੀਂ ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਅਸੀਂ ਅਸੀਂ ਜਦੋਂ ਸਾਰੀ ਰਿਪੋਰਟ ਫਾਈਨਲ ਚੱਲ ਜੇਗੀ ਨਾ, ਉਸ ਤੋਂ ਬਾਅਦ ਅਸੀਂ ਕਢਾਵਾਂਗੇ ਤੇ ਸਟੇਟਮੈਂਟ, ਤੇ ਫਿਰ ਵੇਖਾਂਗੇ ਵੀ ਕੀ ਹੈ, ਤੇ ਫਿਰ ਤੁਹਾਨੂੰ ਬਿਆਨ ਦੇ ਦਿਆਂਗੇ।
ਓਕੇ, ਕੋਈ ਗੱਲ ਨਹੀਂ, ਠੀਕ ਹੈ, it is okay sir.
ਹਾਂ ਠੀਕ, ਓਕੇ।
Okay.